ਰਹੇ ਹੋ, ਸ਼ਿਮਲਾ ਦੇ ਵਿੱਚ ਭਾਰੀ ਲੈਂਡਸਲਾਈਡਿੰਗ ਹੋਈ ਹੈ। ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਲੈਂਡਸਲਾਈਡਿੰਗ ਕਾਰਨ ਹੈ ਚਾਰ ਲੋਕਾਂ ਦੀ ਮੌਤ ਦੀ ਖਬਰ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਇਸ ਦੇ ਨਾਲ ਇਹ ਵੀਡੀਓ ਵੀ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਹੋ ਕਿ ਇਸ ਗੱਡੀ ਦੇ ਉੱਤੇ ਕਿੰਜ ਇਹ ਮਲਬਾ ਕੇ ਡਿੱਗਿਆ ਔਰ ਦੇਖ ਸਕਦੇ ਹੋ ਕਿ ਹਫੜਾ ਦਫੜੀ ਵਰਗਾ ਮਾਹੌਲ ਵੀ ਰਾਹਗੀਰਾਂ ਦੇ ਵਿੱਚ ਬਣ ਗਿਆ। ਪਰ ਇਸ ਲੈਂਡਸਲਾਈਡਿੰਗ ਕਾਰਨ ਚਾਰ ਲੋਕਾਂ ਦੀ ਮੌਤ ਹੋਈ ਹੈ। ਸ਼ਿਮਲਾ ਦੇ ਵਿੱਚ ਇਹ ਭਾਰੀ ਲੈਂਡਸਲਾਈਡਿੰਗ ਹੋਈ ਹੈ ਔਰ ਜਿਸ ਤਰੀਕੇ ਦੇ ਨਾਲ ਵੱਖ-ਵੱਖ ਥਾਵਾਂ ਤੋਂ, ਖਾਸ ਤੌਰ ਤੇ ਪਹਾੜੀ ਇਲਾਕਿਆਂ ਤੋਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉਹ ਪਰੇਸ਼ਾਨ ਵੀ ਕਰਦੀਆਂ ਨੇ ਔਰ ਹੈਰਾਨ ਵੀ ਕਰਦੀਆਂ ਨੇ, ਕਿਉਂਕਿ ਭਾਰੀ ਮੀਂਹ ਪੈਣ ਕਾਰਨ ਔਰ ਬੱਦਲ ਫਟਣ ਕਾਰਨ ਲੈਂਡਸਲਾਈਡਿੰਗ ਦੀਆਂ ਘਟਨਾਵਾਂ ਬਹੁਤ ਵਾਰ ਵਾਪਰ ਚੁੱਕੀਆਂ ਨੇ ਔਰ ਅੱਗੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਵਾਪਰਨ ਦੀ ਸੰਭਾਵਨਾ ਜਿਹੜੀ ਹੈ ਉਹ ਵੀ ਜਤਾਈ ਜਾ ਰਹੀ ਹੈ। ਪਰ ਇਹ ਤਸਵੀਰ ਜਿਹੜੀ ਹੈ ਸ਼ਿਮਲਾ ਤੋਂ ਸਾਹਮਣੇ ਆਈ ਹੈ। ਸ਼ਿਮਲਾ ਦੇ ਵਿੱਚ ਲੈਂਡਸਲਾਈਡਿੰਗ ਹੋਈ ਹੈ ਔਰ ਲੈਂਡਸਲਾਈਡਿੰਗ ਕਾਰਨ ਚਾਰ ਲੋਕਾਂ ਦੀ ਮੌਤ ਹੋਈ ਹੈ। ਮੌਕੇ ਦੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੇਖ ਸਕਦੇ ਇਸ ਵੀਡੀਓ ਦੇ ਵਿੱਚ ਕਿ ਗੱਡੀ ਦੇ ਉੱਤੇ ਕਿੰਜ ਇਹ ਢਿੱਗਾਂ ਕੇ ਡਿੱਗੀਆਂ ਔਰ ਮਲਬਾ ਜਿਹੜਾ ਹੈ ਇਸ ਗੱਡੀ ਦੀ ਚਪੇਟ ਦੇ ਵਿੱਚ ਆਇਆ ਔਰ ਮਲਬਾ ਗੱਡੀ ਦੇ ਉੱਤੇ ਡਿੱਗਿਆ। ਹਾਲਾਂਕਿ ਇਸ ਮਲਬੇ ਨੂੰ ਜਿਹੜਾ ਹਟਾਇਆ ਜਾ ਰਿਹਾ ਔਰ ਵਾਹਨ ਨੂੰ ਜਿਹੜਾ ਉਹ ਬਾਹਰ ਵੀ ਕੱਢਿਆ ਗਿਆ। ਪਰ ਇਹ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿੱਥੇ ਸ਼ਿਮਲਾ ਦੇ ਵਿੱਚ ਲੈਂਡਸਲਾਈਡਿੰਗ ਕਾਰਨ ਜਿਹੜੀ ਹੈ ਚਾਰ ਲੋਕਾਂ ਦੀ ਮੌਤ ਹੋਈ ਹੈ। ਤਾਂ ਰਾਤ ਵੇਲੇ ਇਹ ਲੈਂਡਸਲਾਈਡਿੰਗ ਹੋਈ।